ਬੁੱਧੂ ਹੁਣੀ ਲੱਗੇ ਤਿਆਰ ਹੋਣ। ਆਹ ਤਾਂ ਮੇਰੇ, ਆਹ ਲਓ ਜੀ। ਕਹਿੰਦਾ ਬੁੱਧੂ ਹੁਣਾਂ ਦੇ ਆਹ ਪਾਇਆ, ਪੜਕ ਪੜਕ ਹੋਣ ਲੱਗ ਪਈ ਜੀ। ਆਹ ਦੇਖੋ ਜੀ, ਬੁੱਧੂ ਹੁਣੀ ਲੱਗੇ ਤਿਆਰ ਹੋਣ। ਆਹ ਤਾਂ ਮੇਰੇ, ਆਹ ਲਓ ਜੀ। ਕਹਿੰਦਾ ਬੁੱਧੂ ਹੁਣਾਂ ਦੇ ਆਹ ਪਾਇਆ, ਪੜਕ ਪੜਕ ਹੋਣ ਲੱਗ ਪਈ ਜੀ। ਆਹ ਦੇਖੋ, ਇਹ ਤਾਂ ਅੰਕਲ ਜਾਦੂਗਰ ਬਣਾ ਤਾ ਇਹਨੂੰ ਤੂੰ। ਹਜੇ ਭਲਵਾਨ ਤੇਰੀ ਵੀ ਵਾਰੀ ਆਉਣੀ, ਰੁਕ ਜਾ 2 ਮਿੰਟ।
ਏਦਾਂ ਕਰ, ਸੇਬਾ ਲਿਆ, ਦੂਆ ਸੇਬਾ ਲਿਆ।
ਕਿਹੜਾ?
ਲੰਘਾ ਲਈਏ, ਬਟਨ ਤਾਂ ਲੱਗਣੇ ਨਹੀਂ।
ਉਹ ਬਟਨ ਨਹੀਂ ਆ, ਉਹਨੇ ਵੀ ਚੇਪੀਆਂ ਜਿਹੀਆਂ ਲਾਈਆਂ।
ਪੱਟ ਹੋ।
ਚਲੋ ਅੰਕਲ ਜੀ।
ਪੱਟ ਹੋ ਗਈਆਂ।
ਨਹੀਂ, ਇਹਨੂੰ ਚੱਲ ਖੁੱਲ੍ਹਾ ਰਹਿਣ ਦੇ, ਇਹਨੂੰ ਖੁੱਲ੍ਹਾ ਰਹਿਣ ਦੇ, ਬਾਕੀ ਹੋ ਜਾਵੇ ਬਾਕੀ।
यार भैया, टोपी चाहिए दूसरी।
ਆ ਦੇ, ਆ ਦੇ, ਆ ਤਾਂ ਸਹੀ, ਤੂੰ ਤਾਂ ਕਰੂਗਾ, ਕੁਛ ਤਾਂ ਕਰੂਗਾ। ਲਓ ਜੀ, ਲੱਗੇ ਇੱਧਰ। ਲਓ ਜੀ, ਇੱਧਰ ਵੀ ਹੋਣ ਲੱਗਾ ਤਿਆਰ।
ਬੇਗਮ ਤਿਆਰ ਹੋਣ ਲੱਗੀ, ਬੇਗਮ।
ਹਜੇ ਆਹ ਤੇ ਦੂਸਰੀ ਵੀ ਹੋਣੀ ਇੱਧਰ।
ਆ ਵੀ ਕਰ ਰਹਾ।
ਇਹ ਤਾਂ ਗਰੀਬਾਂ ਦੀ ਬੇਗਮ ਵੀ ਕਰਨੀ ਹਜੇ ਤਿਆਰ, ਇਹ ਵੀ ਨਾਲ ਹੋਊਗੀ, ਰੁਕ ਜਾ। ਚਲੋ, ਚਲੋ, ਚਲੋ ਅੰਕਲ ਜੀ, ਚਲੋ, ਰਵੇ ਨਾ ਕੁਛ।
ਉਹ ਮਗਰ ਹੱਸੀ ਜਾਂਦੇ ਆ। ਇਹਦਾ ਕੱਪੜੇ ਸਾਰੇ ਨਹੀਂ, ਸਾਰੇ ਹੀ ਪਵਾ ਦੇਣੇ ਇਹ ਜਨਾਨੀਆਂ ਵਾਲੇ।
ਹਜੇ ਹੈ ਅੱਧੇ ਆ ਇੱਧਰ। ਚਲੋ ਜੀ ਭਲਵਾਨ ਜੀ, ਸਲਵਾਰ ਸਲਵੂਰ ਵੀ। ਲਓ ਜੀ, ਬੇਗਮਾਂ ਹੋ ਗਈਆਂ ਤਿਆਰ।
ਇੱਕ ਏਦਾਂ ਖਿੱਚ
ਏਦਾਂ ਏਦਾਂ ਖਿੱਚ ਲਾਂ ਤੁਸੀਂ ਇੱਕ। ਮਾੜਾ ਜਿਹਾ ਗੇੜੀ ਕੱਢ ਕੇ ਆਓ ਇੱਧਰ ਨੂੰ। ਆ ਜਾਓ, ਪਹਿਲਾਂ ਗੇੜੀ ਤਾਂ ਕੱਢ ਕੇ ਆਓ ਇੱਕ। ਆ ਜਾਓ ਓਏ, ਇੱਧਰ ਆ, ਲੈ ਕੇ ਆ।
ਇੱਕ ਬੇਗਮ ਦੇ ਬੱਚਾ ਹੋਣ ਵਾਲਾ, ਦੂਜੀ ਫੰਡ ਰਿਹਾ।
ਮਾਊਂਟਨ ਡਿਊ ਪਿਲਾ ਦਈਏ ਤੈਨੂੰ, ਡਰ ਕੇ ਆਗੇ ਜੀਤ। ਇਹਨੂੰ ਦਿਖਾਈਂ ਭਾਜੀ, ਇਹਨੂੰ ਦਿਖਾਈਂ ਭੰਬੂ ਤਾਰੇ ਭਾਜੀ, ਵੜ ਜਾ। ਫੜ ਲਾ ਹੁਣ ਘੁੱਟ ਕੇ, ਫੇਰ ਨਾ ਕਹੀਂ ਦੱਸਿਆ ਨਹੀਂ। ਇਹ 1, 2, 3, ਫੜ ਲਾ।
ਧਿਆਨ ਨਾਲ ਭਾਜੀ, ਉਧਰ ਖਾਈ ਬਹੁਤ ਡੂੰਘੀ ਆ। ਇਹ ਜਰਾ ਹੁਣ ਪੀਸ ਬਣਨਾ ਵੀ ਨਹੀਂ ਆ ਦੁਬਾਰਾ।
ਉਹ ਦੇਖੀ, ਦੇਖੀ ਭਾਜੀ, ਹੁਣ ਕਿੱਦਾਂ? ਸਹੀ ਆ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਅੱਜ ਚੱਲੇ ਆ ਸ਼ਿਮਲੇ ਨੂੰ। ਪਹਿਲਾ ਸਟਾਪ ਸੀਗਾ, ਪਹਿਲਾਂ ਬੁੱਧੂ ਹੁਣਾਂ ਨੇ ਕੀ ਖਾਧਾ ਭਾਜੀ? ਕੋਲ ਨੂੰ ਆ ਜਾ ਥੋੜਾ।
ਸ਼ਕਰਕੰਦੀ।
ਤੇ ਦੂਸਰਾ ਸਟਾਪ ਲੱਗ ਗਿਆ ਉੱਥੇ ਹੁਸ਼ਿਆਰਪੁਰੀਆਂ ਦੇ ਢਾਬੇ ਤੇ। ਕਹਿੰਦੇ ਲੰਗਰ ਛਕਣਾ ਹੈ ਨਾ ਹੁਣ। ਭਲਵਾਨ ਨੂੰ ਜਿਆਦੀ ਭੁੱਖ ਲੱਗੀ ਆ, ਭਲਵਾਨ ਕਹਿੰਦਾ ਸਵੇਰ ਦਾ ਖਾਧਾ।
ਖੇਚਲ ਕੀਤੀ, ਅੱਗੇ ਲੰਗਰ ਲੱਗਾ, ਉੱਥੇ ਰੁਕ ਜਾਣਾ ਸੀ ਭਾਜੀ।
ਲੰਗਰ ਆ ਜਾਓ ਜੀ, ਦਿਖਾਉਣੇ
ਤੁਹਾਨੂੰ। ਸਬਜ਼ੀ ਪਾ ਕੇ ਦਿੰਦੇ ਆ, ਹਨਾ ਮਿੱਠੂ ਭਰਾ? ਹਾਂ। ਭਲਵਾਨ ਜੀ ਕਿਵੇਂ ਆ? ਇੱਕ ਕਿੱਧਰੋਂ ਜਿਹੜਾ ਇੱਕ ਤਾਂ ਤੂੰ ਘਰੇ ਲਾਇਆ ਸੀ, ਦੂਸਰਾ ਹੁਣ ਇੱਥੇ ਲਾਉਣਾ। ਹਾਂਜੀ।
ਜੀ ਪਹੁੰਚ ਗਏ ਕਹਿੰਦੇ ਹੁਸ਼ਿਆਰਪੁਰੀਆਂ ਦੇ ਢਾਬੇ। ਇੱਧਰ ਭਾਜੀ ਹੁਣੀ ਪੁਲਸੀਆਂ ਨੂੰ ਕਹੀ ਜਾਂਦਾ।
ਮੈਂ ਕਿਹਾ ਇੱਕ ਬੁਰਕੀ ਰੱਖ ਦਿਓ, ਪਚਣੀ ਨਹੀਂ, ਬੁੱਧੂ ਵੇਖੀ ਜਾਂਦਾ।
ਭਲਵਾਨ ਜੀ, ਕਿੱਦਾਂ? ਕੀ ਖਾਓਗੇ? ਹੈਂ? ਜੋ ਮਰਜ਼ੀ। ਭੁੱਖ ਲੱਗ ਗਈ ਜੀ ਇੱਧਰ ਬੁੱਧੂ ਨੂੰ ਵੀ ਨਾਲ ਹੀ ਲੱਗੀ ਉਦਾਂ ਤਾਂ ਭੁੱਖ। ਬਾਕੀ ਇੱਧਰ ਕਿੱਦਾਂ, ਕੀ ਖਾਣਾ? ਤੁਸੀਂ ਤਾਂ ਨਾ ਹੀ ਕਰੀ ਚੱਲੋ, ਤੁਸੀਂ ਤਾਂ ਨਾ ਹੀ ਕਰੀ ਚੱਲੋ।
ਤੂੰ ਲਿਆ ਪਾਣੀ ਦੀ ਬਾਲਟੀ ਤੇ ਇਹ ਲਿਆਉਂਦਾ ਪੋਚੇ ਵਾਲਾ ਕੱਪੜਾ। ਲੰਮੇ ਪੈ ਪੈ ਕੇ। ਪੈਸੇ ਪੂਸੇ ਹੈ ਨਹੀਂ ਗੇ ਕੋਲ। ਤੇਲ ਦੀ ਟੈਂਕੀ ਭਰਾ ਲਈ ਆ, ਹੁਣ ਬਾਕੀ ਪੋਚਿਆਂ ਦੇ ਸਹਾਰੇ ਮੁੜਨਾ ਸ਼ਿਮਲੇ। ਠੀਕ ਆ।
ਇਹ ਪਹੁੰਚੇ ਸੁੱਖ ਭਾਜੀ ਹੁਣੀ ਵੀ ਚੱਲ ਜਾਣਾ ਵਾਪਸ।
ਰੋਟੀ ਦਾ ਟੋਟਾ।
14 ਦੀ ਵਾਪਸੀ ਆ।
ਮੰਗ ਲਓ, ਇੱਧਰੋਂ ਮੰਗ ਲਓ।
ਹੈਂ? ਲਓ ਜੀ, ਦਿਖਾਉਂਦੇ ਆ। ਬਾਕੀ ਅੱਗੇ ਤੁਹਾਨੂੰ ਜਲਵਾ ਚੈੱਕ ਕਰਾਉਂਦੇ ਆ ਕਦੇ ਸ਼ਿਮਲੇ ਦਾ। ਭਲਵਾਨ ਜੀ, ਵਰਦੀ ਕਰਾ ਦਈਏ ਤਿਆਰ ਉੱਥੇ ਬੁੱਢੀ ਵਾਲੀ, ਜਿਹੜੀ ਪਹਿਲਾਂ ਪਾਈ ਸੀ? ਉਹ ਚੱਕ ਜੀ, ਆ ਗਿਆ ਕਹਿੰਦੇ ਰੋਟੀ ਪਾਣੀ। ਪਹਿਲਾਂ ਸਾਨੂੰ ਪਾ ਲੈਣ ਦਿਓ, ਤੁਸੀਂ ਥੱਲੇ ਥੱਲੇ ਤੋਂ। ਓਏ ਬੁੱਧੂ, ਤੂੰ ਫ੍ਰੀ ਵਾਲਾ ਵਾ ਓਏ, ਤੂੰ ਓਦਾਂ ਹੀ ਕਰਨਾ। ਥੱਲੇ ਚਮਚੇ ਚੱਟਣੇ ਤੁਸੀਂ, ਚਮਚੇ, ਚਮਚੇ ਚੱਟਣੇ, ਚਮਚੇ। ਦੇਖੋ ਤਾਂ, ਇੱਕ ਇੱਕ ਹੋਰ ਲਾ ਦੇ ਛੇਤੀ। ਇੱਧਰ ਫੜਾਓ ਪਹਿਲਾਂ, ਸਾਨੂੰ ਖਾ ਲੈਣ ਦਿਓ, ਤੁਸੀਂ ਦੇਖੋ ਮੂੰਹ ਵੱਲ।
ਇੱਕ ਇੱਕ ਕਾਹਤੇ ਕਰਾਇਆ ਪਹਿਲਾਂ?
ਮੈਂ ਕਿਹਾ ਖਰੇ ਕਿੰਨੀ ਕੁਆਂਟਿਟੀ ਕਿੰਨੀ ਕੁ ਆ।
ਆਹੋ, ਇਹਨਾਂ ਨੇ ਤੁਹਾਨੂੰ ਬਾਲਟੇ 'ਚ ਦੇ ਦੇ, ਕੜਾਹੀਏ 'ਚ ਪਾ ਕੇ।
ਆ ਬੰਦੇ ਦੇਖੋ ਤਾਂ। ਓ ਹੋਏ ਹੋਏ ਹੋਏ, ਮੇਰਾ ਰੱਬਾ ਓਏ। ਉਧਰੋਂ ਹੀ ਚਪੇੜਾਂ ਪੈਣੀਆਂ ਪੁੱਤ ਤੇਰੇ ਮਹਿਕਮੇ ਤੋਂ ਹੀ। ਤੂੰ ਉਹ ਖੜਾ ਹੋਣਾ ਬਾਹਰ ਤੋਂ।
ਭੂਖ ਲੱਗੀ ਹੈ ਬ੍ਰੋ।
ਲਓ ਜੀ, ਚੱਕ ਲਓ ਚੱਕ, ਰੋਟੀ ਖਾਣੀ ਤੇ ਹੁਣ ਖਾ ਲਓ। ਆਹੀ ਕਿੱਦਾਂ ਭਾਜੀ ਦੁਪਹਿਰ ਆ?
ਇਹੀ ਦੁਪਹਿਰਾ ਤੇ ਇਹੀ ਰਾਤ।
ਰਾਤ ਆ ਤੁਹਾਡੇ। ਚੱਕ ਲਓ। ਇੱਕ ਬੁੱਧੂ ਹੁਣਾਂ ਨੂੰ ਨਾਲ ਲਿਆਓ ਭਾਜੀ।
ਕੁਛ ਨਹੀਂ ਮਿਲਣਾ ਤੇ ਇੱਕ ਭੁੱਖੇ ਹੀ ਗੱਡੀ 'ਚ ਬਹਿ ਜਾਣਗੇ।
ਭੁੱਖੇ ਗੱਡੀ 'ਚ
ਇੱਕ ਫ੍ਰੀ 'ਚ ਜਾਣਾ ਤੇ ਇੱਕ ਜਾਣਾ ਭੁੱਖੇ ਘਰੋਂ। ਉਹ ਤੁਹਾਡੇ ਵਰਗੇ ਤਾਂ ਊਠਾਂ ਨੂੰ ਲੱਦ ਕੇ ਜਾਣ ਵੀ 3 ਦਿਨ ਕੁਛ ਖਾਈਏ ਨਾ। ਮਿੱਠੇ 'ਚ ਕੀ ਖਾਣਾ? ਮਿੱਠੇ 'ਚ ਬੁੱਗੀਆਂ ਦੇ ਦਿਓ ਇਹਨਾਂ ਨੂੰ।
ਕੀ ਦੇ ਦਿਓ?
ਬੁੱਗੀਆਂ। ਹੋ ਜਾ ਇਹਨੂੰ।
ਇਹਨਾਂ ਮਿੱਠੇ 'ਚ ਕੀ ਖਾਣਾ? ਆ ਹੈਗੇ ਆ ਮੂੰਹ ਮਿੱਠੇ ਵਾਲੇ ਇਹਨਾਂ ਦੇ।
ਇਹਨਾਂ ਦੇ ਚਪਲਾਂ ਮਾਰ ਕੇ ਬਾਹਰ ਕੱਢੋ। ਆ ਭਾਜੀ ਭੇਜੋ ਦੋ ਬੰਦੇ, ਇਹਨਾਂ ਨੂੰ ਠਾਲੋ ਯਾਰ। ਭਾਜੀ, ਆ ਭੇਜਿਓ ਪੰਜ ਚਾਰ ਜਣੇ, ਆ ਕੱਢਿਓ ਬਾਹਰ ਯਾਰ।
ਉਹਦੇ ਅੰਕਲ, ਅੰਕਲ ਹੱਥ ਮਾਰਦਾ ਤੈਨੂੰ। ਕੱਢੋ ਇਹਨਾਂ ਨੂੰ ਬਾਹਰ। ਆ ਗਿਆ ਭਾਜੀ।
ਇਹਦੇ ਸੰਗਲ ਪਾ ਕੇ ਬਾਹਰ ਬੰਨ੍ਹ ਦੇ ਜਾਂਦੀ ਨਹਿਰ ਤੇ।
ਇਹਨੂੰ ਚਰ ਲੈਣ ਦੇ।
ਘਾਹ ਘੂਹ ਚਰ ਲੈਣ ਦੇ ਇਹਨੂੰ। ਉਹਦੇ ਹੈ ਖਿੱਲਰਿਆ ਗੱਡਾ ਅੱਜ।
ਤੂੰ ਚੱਕ ਕੇ ਇਹਨੇ ਗੋਹੇ ਦਾ ਜਿਹੜਾ ਢੇਰ ਖਿਲਾਰਨਾ, ਉਹ ਪਰੇ ਕਰ।
ਉਹ ਹੁਣ ਟੋਇਲਟ ਆ ਗਈ ਘਰੇ। ਮੇਰੇ ਖਿਆਲ ਨਾਲ ਇਹਨੂੰ ਟੋਇਲਟਾਂ ਲੱਗੀਆਂ ਸੀ ਭਾਜੀ, ਕੰਮ ਕਢਾ ਲਿਆ ਇਹਨੇ।
ਡਾਈਪਰ ਲੈ ਕੇ ਆਇਆ।
ਡਾਈਪਰ ਲਿਆਇਆ। ਬੁੱਧੂ ਆ ਗਈ ਓਏ। ਪਿੱਛੇ ਸਾਲਿਆ ਫਰੂਟੀ ਦਾ ਪਟਾਕਾ ਪਾਇਆ ਹੁੰਦਾ ਜਿੱਦਾਂ।
ਇੱਧਰ ਰੇਤਾ ਨਹੀਂ ਛੱਡਦਾ ਪਤੰਦਰ। ਘਰੇ ਕੋਈ ਮੱਝ ਗਾਂ ਰੱਖ ਲਓ, ਇੰਨੀ ਸੋਚ ਤਾਂ ਨਾ ਗਿਰੂਗੀ ਤੁਹਾਡੀ ਵੀ।
ਰੇਤਾ ਬਚਿਆ, ਭਲਵਾਨ ਹੋਣਾਂ ਨੇ ਚੱਕ ਤਾਂ ਲਾ ਲਿਆ ਮੂੰਹ। ਦੇਖ ਲਓ ਜੀ ਇੱਧਰ। ਲਓ ਜੀ, ਪਹੁੰਚ ਗਏ ਸ਼ਿਮਲੇ ਤੇ ਗੋਲੇ ਦਾ ਡੈਡੀ ਚੜ੍ਹ ਗਿਆ, ਕਹਿੰਦਾ ਨਾਲ ਹੀ ਜਾਣਾ ਮੈਂ, ਕਮਰਾ ਮੈਂ ਲੈ ਕੇ ਦੇਣਾ ਵਾ। ਤੇ ਹੁਣ ਮਾਊਂਟਨ ਡਿਊ ਵੀ ਪਿਲਾ ਦਈਏ ਤੈਨੂੰ, ਡਰ ਕੇ ਆਗੇ ਜੀਤ। ਇਹਨੂੰ ਦਿਖਾਈਂ ਭਾਜੀ, ਇਹਨੂੰ ਦਿਖਾਈਂ ਭੰਬੂ ਤਾਰੇ ਭਾਜੀ, ਵੜ ਜਾ। ਫੜ ਲਾ ਹੁਣ ਘੁੱਟ ਕੇ, ਫੇਰ ਨਾ ਕਹੀਂ ਦੱਸਿਆ ਨਹੀਂ। ਇਹ 1, 2, 3, ਫੜ ਲਾ।
ਧਿਆਨ ਨਾਲ ਭਾਜੀ, ਉਧਰ ਖਾਈ ਬਹੁਤ ਡੂੰਘੀ ਆ। ਏਦਾਂ ਦਾ ਹੁਣ ਪੀਸ ਬਣਨਾ ਵੀ ਨਹੀਂ ਦੁਬਾਰਾ।
ਉਹ ਦੇਖੀਂ, ਦੇਖੀਂ ਭਾਜੀ, ਹੁਣ ਕਿੱਦਾਂ? ਸਹੀ ਆ? ਠੀਕ ਆ।
ਓਏ, ਉਹਨੂੰ ਆਪਣੀਆਂ ਪੋਸਟਾਂ
ਇਹ ਕਿੱਦਾਂ? ਧਿਆ ਲਾ, ਧਿਆ ਲਾ, ਜਿਹੜਾ ਦੇਵੀ ਦੇਵਤੇ ਧਿਆਉਣੇ ਆ। ਧਿਆ ਲਾ, ਜਿਹੜੇ ਦੇਵੀ ਦੇਵਤੇ ਧਿਆਉਣੇ ਆ ਤੂੰ। ਹੁਣ ਨਹੀਂ ਆਉਂਦਾ ਮੇਰੇ ਖਿਆਲ ਨਾਲ। ਕਿੱਥੇ? ਉਹ ਚਰਚ ਦਿਸ ਪਿਆ ਮੈਨੂੰ। ਅੱਛਾ। ਨਾ, ਚਲੋ, ਚਲੋ, ਆ, ਇਹਨੂੰ ਵੀ ਆ ਜਾ, ਆ ਦੇ, ਆ ਦੇ, ਆ ਦੇ। ਚਲੋ, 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 ਜ਼ੋਰ ਸੇ ਬੋਲੋ, ਚਲੋ। ਮਰ ਜਾ, ਮੂਹਰੇ ਗੱਡੀਆਂ ਆ ਗਈਆਂ। ਨਹੀਂ ਤੇ ਤੈਨੂੰ ਸਵਰਗ ਦਾ ਝੂਟਾ ਤਾਂ ਦੇ ਦੇਣਾ ਸੀ। ਅੰਮ੍ਰਿਤ ਮਾਨ ਦਾ ਗਾਣਾ ਸੁਣਿਆ, ਸਵਰਗ ਦਾ ਝੂਟਾ ਲੈ ਕੇ ਵਾਪਸ ਆਵਾਂ ਮੈਂ।
ਰਾਹ ਜਾਂਦਾ ਆ? ਹਾਂ, ਹਾਂ।
ਹਾਂ, ਗੋਲੇ ਦੇ ਡੈਡੀ, ਗੋਲੇ ਦੇ ਡੈਡੀ, ਗੱਡੀ ਨਹੀਂ ਜਾਣੀ ਉੱਥੇ। ਗੋਲੇ ਦੇ ਡੈਡੀ, ਇਹ ਤਾਂ ਗੱਲ ਤਾਂ ਸੁਣ, ਗਾਣਾ ਸੁਣਿਆ, ਸਵਰਗ ਦਾ ਝੂਟਾ ਲੈ ਕੇ ਵਾਪਸ ਆਵਾਂ ਮੈਂ। ਤੈਨੂੰ ਉੱਥੇ ਹੀ ਛੱਡ ਦੇਣਾ ਸੀ, ਵਾਪਸ ਨਹੀਂ ਹੋਣਾ ਤੂੰ। ਸਵਰਗ ਦਾ ਝੂਟਾ ਉੱਥੇ ਦਵਾ ਦੇਣਾ ਤੈਨੂੰ। ਕਰੋ ਜੀ ਚੈੱਕ ਇੱਧਰ ਮਾਹੌਲ ਕਹਿੰਦੇ ਸ਼ਿਮਲੇ ਦਾ, ਤੇ ਪਹੁੰਚ ਗਏ ਆ। ਤੇ ਹੁਣ ਦੇਖ ਲਓ ਜੀ, ਕਹਿੰਦੇ ਪਹੁੰਚ ਗਏ ਮੁੰਡੇ ਸ਼ਿਮਲੇ, ਖਾ ਕੇ ਮਰੁੰਡੇ। ਤੇ ਵੱਧ ਭਾਜੀ ਨੇ ਉਹ ਛੱਡੇ ਅੱਜ ਹੁਣ ਰਹੇ ਰੱਬ ਦਾ ਨਾਂ ਕਹਿਣਾ। ਚੌਥੀ ਮੰਜ਼ਿਲ ਤੇ ਗੱਡੀ ਲਾ ਤੀ ਜੀ, ਤੇ ਕੰਮ ਐਨ ਸਾਹੋ ਸਾਹੀ ਹੋਇਆ ਪਿਆ। ਬੁੱਧੂ ਹੁਣੀ ਵੀ ਪਹੁੰਚ ਗਏ ਜੀ ਸ਼ਿਮਲੇ ਨੂੰ। ਭੈਣ ਲੱਗਦੀ ਆ ਤੇਰੀ। ਕਹਿਣਾ ਇਹਨੇ ਆਉਣਾ ਭਾਈ। ਤੇ ਜੀ ਬਾਟ ਬਚਾ ਲਈ ਆ, ਪਹਿਲਾਂ ਇੱਕ ਲਿਫਟ ਚੜ੍ਹੇ ਤੇ ਹੁਣ ਦੂਸਰੀ ਦੀ ਵਾਰੀ ਆ। ਤੇ ਟਿਕਟ ਲੱਗੀ ਉਦਾਂ 20-20 ਰੁਪਏ ਖਰੇ। ਸਹੀ ਆ ਉਦਾਂ ਤੁਰਨ ਨਾਲੋਂ, ਨਹੀਂ ਤਾਂ ਕਿੰਨਾ ਟਾਈਮ ਕਿੰਨਾ ਬਚ ਗਿਆ ਆਪਣਾ, 20-25 ਮਿੰਟ।
ਸਾਹਾਂ ਦੀ ਆਵਾਜ਼ ਵੀ ਸੁਣਾ ਦੇ ਵਿੱਚ।
ਸਾਹ ਹੁਣ ਚੜ੍ਹਿਆ ਹੀ ਬਹੁਤ ਆ ਇੱਥੇ ਪਹਾੜੀ ਤੇ, ਕੀ ਕੀਤਾ ਜਾਵੇ ਕੋਈ ਦੱਸੋ ਜੀ।
ਬੁੱਧੂ ਨੂੰ ਵੀ ਨਹੀਂ ਚੜ੍ਹਿਆ, ਦੇਖ ਤਾਂ ਮੂੰਹ ਨੂੰ ਕਰਦੇ।
ਜੀ ਪਹੁੰਚ ਗਏ ਕਹਿੰਦੇ ਸ਼ਿਮਲੇ। ਦਿਖਾਉਂਦੇ ਤੁਹਾਨੂੰ ਵਿਊ, ਚੈੱਕ ਕਰਿਓ, ਪਹਾੜੀ ਤੇ ਇੱਧਰੋਂ ਦਿਸਣੇ ਨੇ।
ਹੋਰ ਜਾਣਾ ਲੈਫਟ ਤੇ?
ਨਹੀਂ, ਨਹੀਂ, ਇਹ ਹੈ ਮਾਲ ਰੋਡ।
ਕਿੱਥੇ?
ਉਹ ਚਰਚ ਸਾਹਮਣੇ।
ਲਓ ਜੀ।
ਗੱਡੀ ਲਗਾ ਕੇ।
ਬੁੱਧੂ ਕਿੱਦਾਂ? ਉਹ ਰੁਕ ਗਿਆ, ਰੁਕ ਗਿਆ। ਕਿੱਦਾਂ ਭਾਜੀ, ਆਜੂ?
ਇਹ ਨਾਲੇ ਲਈ ਚਲੋ, ਗੱਡੀ ਨੇ ਵੀ ਨਹੀਂ ਖਿੱਚ ਕੇ ਇਹਨੂੰ ਤਾਂ ਤਾਂਹ ਨੂੰ ਲਿਆਉਣਾ ਜਿੰਨੀ ਚੜ੍ਹਾਈ ਆ।
ਲਓ ਜੀ।
ਬੁੱਧੂ, ਹਾਲੈਂਡ ਹੀ ਚਾਹੀਦਾ ਤੇਰੇ ਲਈ ਤਾਂ 4x4।
ਪੌੜੀਆਂ ਚੜ੍ਹ ਕੇ ਆਊ ਕਹਿੰਦਾ ਮੈਂ। ਹਾਂ, ਚਲੋ। ਇੱਧਰ ਹੋਟਲ ਦਿਖਾਇਆ ਜੀ, ਸਮੈਲ ਆਉਂਦੀ ਸੀ। ਹੋਟਲ ਸੀ 2500 ਦਾ। ਕਿੱਦਾਂ ਭਾਜੀ, ਕਹੋ ਇਹਨੂੰ ਮਾੜਾ ਜਿਹਾ।
ਭਾਵੇਂ 1200 ਵਾਲਾ ਲੈ ਦੇ, ਪਰ ਐਨ ਸਾਫ਼ ਚਾਹੀਦਾ, 1200 ਵੀ ਲਾ ਦਿਆਂਗੇ। ਉਹ ਕਹਿੰਦਾ ਆ ਜਾ।
ਚਲੋ, ਉਹ ਤਾਂ ਸਮਾਨ ਚੱਕ ਲਿਆ ਉਹਨੇ।
ਭਲਵਾਨ ਨਾ ਦਿਖਾ ਦੇਖੋ। ਉਹ ਕੈਸੇ ਭਾਈ ਸਾਹਿਬ?
ਉਹ
ਤੇਰੇ ਜੈਸਾ ਆਦਮੀ ਉਹ ਦੇ।
ਆਹ ਦੇ ਵਾਹ, ਭਲਵਾਨ ਇੱਧਰ ਆ।
ਉਹ ਅੰਨ ਦਾ ਵੈਰੀ ਆ ਤੇ ਭਲਵਾਨ ਇੱਧਰ ਆ ਓਏ। ਦੇਖ ਬਾਈ ਨਹੀਂ ਇੱਧਰ ਆ ਓਏ।
ਤੇਰੀ ਕਾਪੀ ਲੱਭੀ ਆ ਦੇ।
ਨਾਲ ਇੱਧਰ ਭਰਾ ਦੇ ਖੜ, ਜੁੜਵਾ ਭਰਾ ਦੇ।
ਆਹ ਦੇ ਭਾਜੀ।
ਤੁਸੀਂ ਕਿਹੜੇ ਕਿਹੜੇ ਮੇਲੇ 'ਚ ਵਿਛੜੇ ਸੀਗੇ? ਕੁੰਭ ਦੇ ਮੇਲੇ 'ਚ?
ਆਹ ਦੇਖੋ, ਆਹ ਦੇ।
ਤੂੰ ਤਾਂ ਪਤੰਦਰਾ ਚੋਰ ਲੱਗਦਾ ਸ਼ਕਲੋਂ। ਆਹ ਦੇ ਛਾਤੀ ਇੱਕੋ ਜਿਹੀ ਚੌੜੀ ਦੇ।
ਨੈਣ ਸੇਮ ਹੀ ਆ ਭਾਜੀ ਉਹ।
ਲੱਗਦੇ ਕਿ ਨਹੀਂ?
ਪੱਪੀ ਹੋ ਜਾ।
ਇਹ ਭਲਵਾਨ ਜਿੱਦਾਂ ਸਹੀ ਟਾਈਮ ਤੇ ਜਨਮ ਲੈ ਲਿਆ। ਇਹ 15 ਕੁ ਦਿਨ ਚੜ੍ਹ ਗਿਆ, ਥੋੜ੍ਹਾ ਜਿਹਾ ਕਾਲਾ ਹੋ ਗਿਆ।
ਚਲੋ ਆ ਜਾਓ ਜੀ, ਆ ਜਾਓ ਜੀ, ਕਰੋ ਚੈੱਕ ਸ਼ਿਮਲਾ।
ਉਹ ਕਹਿੰਦਾ ਚੋਰ ਨਾ ਕਰ ਰਹੇ।
ਇੱਧਰ ਆ ਜੀ ਮੇਨ ਜਿੱਦਾਂ ਚਰਚ, ਜਿੱਥੇ ਮਾਲ ਰੋਡ, ਜਿੱਥੇ ਲੋਕੀ ਆਉਂਦੇ ਆ ਸਾਰੇ।
वो सारा शिमला आपका ही है, हमारा होटल है।
ਐਵੇਂ ਹੀ ਲਈ ਫਿਰਦੇ, ਕਦੀ ਐ ਨੂੰ ਤੇ ਕਦੀ ਐ ਨੂੰ। ਅਸੀਂ ਤਾਂ ਆਪ ਟਾਈਮ ਪਾਸ ਕਰਨਾ ਹੈ, ਜਿੱਥੇ ਮਰਜ਼ੀ ਲੈ ਜਾਓ।
आपको बढ़िया करा देंगे भैया।
ਆ ਜਾਓ ਜੀ, ਵਿਊ ਚੈੱਕ ਕਰੋ ਇੱਧਰ। ਬਾਕੀ ਉਹ ਉੱਥੇ ਰੂਪ ਧਾਰ ਹੋਣਾ, ਭਲਵਾਨ ਹੋਣਾ ਦਾ। ਹੋਟਲ ਤੋਂ ਬਾਅਦ ਆਉਂਦੇ ਆ। ਭਲਵਾਨ ਜੀ, ਤੁਹਾਨੂੰ ਚਾਅ ਹੀ ਨਹੀਂ ਸ਼ਿਮਲੇ ਆਇਆਂ ਦਾ? ਹੋ ਜਾਣ ਫੇਰ ਝਾਫੇ ਪੈਂਦੇ ਜਾਣ ਫੇਰ। ਆ ਜਾਓ ਗਾਂਹ ਨੂੰ। ਅੱਗੇ ਗਾਣਿਆਂ ਤੇ ਪੈਂਦੇ, ਅੱਜ ਇੱਧਰ ਮਸ਼ੀਨ ਤੇ ਪੈਣਗੇ, ਸੀਮੈਂਟ ਵਾਲੀ ਜਿਹੜੀ ਐਨ ਲੈਂਟਰ ਪਾਉਣ ਵਾਲੀ ਮਸ਼ੀਨ ਤੇ ਪੈਣਗੇ ਝਾਫੇ। ਆਹ ਚੈੱਕ ਕਰੋ, ਚਾਅ ਦੇਖੋ ਚਾਅ। ਆਹ ਨਹੀਂ ਹਟਦਾ, ਨਹੀਂ ਮੰਨਦਾ, ਨਹੀਂ ਰੀਸਾਂ ਤੇਰੀਆਂ ਭਲਵਾਨਾ। ਬਸ, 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 ਪੈਂਟ ਨਾ ਪਟਾ ਲਈਂ ਹੁਣ। ਵਾਲੀ ਗੱਲ ਕੀ ਕਹਿੰਦੇ ਸੀ?
ਦੁੱਖਾਂ ਵਾਲੀ ਦੀ ਗੱਲ ਯਾਰ, ਮੈਂ ਹੁਣ ਖਤਮ ਹੋ ਗਿਆ ਸਾਰੇ ਚੀਜ਼ਾਂ।
ਸਾਰੇ ਦੁੱਖ ਕੀ ਤੇਰੇ ਹਿੱਸੇ ਹੀ ਆਉਂਦੇ ਆ, ਉਹ ਕਾਹਦੇ?
ਆਪਣੇ ਪਤਾ ਨਹੀਂ, ਇੱਦਾਂ ਸਾਰੇ ਮੈਨੂੰ ਕਹਿੰਦੇ ਹੁੰਦੇ ਆ।
ਹਾਂ।
ਕੀ ਕਹਿੰਦੇ ਰਹਿੰਦੇ?
ਫਿਰ ਰੋਈ ਕਾਹਤੇ ਜਾਂਦਾ ਯਾਰ ਤੂੰ? ਰੋਈ ਜਾਂਦਾ ਲੈ, ਕੁਛ ਨਹੀਂ ਹੁੰਦਾ ਨਾ ਭਲਵਾਨ, ਫੇਰ ਕੀ ਹੋਇਆ ਯਾਰ, ਲੈ। ਫੇਰ ਕੀ ਹੋਇਆ ਯਾਰ? ਗੋਲਾ ਨਹੀਂ ਆਇਆ, ਫੇਰ ਕੀ ਹੋਇਆ ਭਲਵਾਨ? ਗੋਲੇ ਦਾ ਚੇਤਾ ਆਉਂਦਾ, ਗੋਲੇ ਦਾ ਚੇਤਾ ਆਉਂਦਾ, ਗੋਲੇ ਦਾ। ਉਹਨੇ ਜ਼ਿਆਦਾ ਰੋਣਾ, ਉਹਨੇ ਜ਼ਿਆਦਾ ਰੋਣਾ ਉਹਨੇ।
ਉਹਦੇ ਜ਼ਿਆਦਾ ਰੋਣਾ ਭਲਵਾਨਾ, ਤੂੰ ਜ਼ਿਆਦਾ ਰੋਣਾ ਭਲਵਾਨ। ਨਲੀ ਨਾ ਲਾ ਦੀਂ ਮੇਰੀ ਜੈਕਟ ਨੂੰ, ਬਾਕੀ ਕੋਈ ਨਹੀਂ। ਉਹ ਰੋਈ ਜਾਂਦਾ ਯਾਰ, ਲੈ। ਭਲਵਾਨ, ਫੇਰ ਕੀ ਹੋਇਆ? ਕੀਰਨੇ ਨਹੀਂ ਪੈਂਦੇ ਮੇਰੇ ਖਿਆਲ ਨਾਲ, ਜਾਣ ਕੇ ਰੋਂਦਾ ਭਾਜੀ ਘਰੇ। ਉਹ ਖਾਈ ਜਾਂਦੇ ਆ, ਉਹ ਤੇ ਪੀਜ਼ੇ ਖਾਈ ਜਾਂਦੇ, ਤੂੰ ਰੋਈ ਜਾਂਦਾ। ਹੈਂ? ਕੀ ਖਾਈਏ? ਦੇਖ ਲੈ ਜੇ ਰੋਣ ਧੋਣ ਰਹਿ ਗਿਆ। ਕਹਿੰਦਾ ਆਹ ਸਾਲਾ ਕੀ ਕੜ ਕੜ ਕਰੀ ਜਾਂਦਾ। ਕਹਿੰਦਾ ਆਪਾਂ ਵੀ ਖਾਈਏ। ਮੈਂ ਦੇਖ ਲੈ ਜੇ ਰੋਣ ਧੋਣ ਰਹਿ ਗਿਆ ਤੇ। ਹੈਂ? ਫੇਰ ਰੋ ਲਾਂਗੇ। ਕਹਿੰਦਾ ਚੀਜ਼ੀ ਖਾ ਲਈਏ, ਫੇਰ ਰੋ ਲਾਂਗੇ। ਬੰਦ ਕਰ ਦੇ।
ਕਹਿਣ ਲੱਗੇ, ਦੱਸੋ ਭਲਵਾਨ।
ਮੈਂ ਕਿਹਾ ਪਿਛਲੀ ਵਾਰੀ ਆਪਾਂ ਉੱਥੇ ਗਏ ਸੀ। ਹਾਂ। ਮੋਟੀਆਂ ਮੋਟੇ ਪਾ
ਆ ਗਈ।
ਇਹ ਮੰਜੀ ਦਾ ਕਹਿੰਦਾ ਖਨੀ ਕੁੱਕੜ ਦੇ ਲੱਤ ਹੈ ਕਿ ਬੱਕਰੇ ਦੇ ਲੱਤਾਂ, ਮੋਟੀਆਂ ਮੋਟੀਆਂ ਖਾਧੀਆਂ।
ਮੋਟੀਆਂ ਮੋਟੀਆਂ।
ਤੇ ਕੀ ਖਵਾਇਆ ਇਹਨਾਂ ਨੇ?
ਆ ਯਾਰ, ਪੀਜ਼ੇ ਤਾਂ ਆਪਾਂ ਨੂੰ ਚੰਗੇ ਲੱਗਦੇ, ਇਹ ਤਾਂ ਰੋਟੀਆਂ ਹੀ ਆ, ਉੱਤੇ ਮਾੜਾ ਮਾੜਾ ਪੀਸ ਪਾਇਆ ਹੁੰਦਾ ਨਹੀਂ।
ਚਿਕਨ ਦਾ।
ਇਹਨਾਂ ਦਾ ਮੱਕੀ ਰੋਟੀ ਸਾਗ ਬਣਿਆ ਸੀ ਘਰ।
ਲੱਤਾਂ ਇੱਥੇ ਖਾਣ ਨੂੰ ਨਹੀਂ ਪੈਣੀਆਂ, ਬੱਖੀ 'ਚ ਪੈਣੀਆਂ ਤੇਰੇ ਹੁਣ।
ਹੈਗੀਆਂ ਇੱਥੇ ਵੀ ਬਹੁਤ ਵੱਡੀਆਂ ਲੱਤਾਂ ਪੁਲਸੀਆਂ ਦੀਆਂ, ਉਹ ਪਵਾ ਦਿੰਦੇ।
ਠੁੱਡੇ ਪੈਣੇ ਠੁੱਡੇ। ਹੁਣ ਠੁੱਡੇ ਪੈਣੇ ਆ।
ਗੱਲ ਨਹੀਂ ਬਣੀ।
ਨਹੀਂ, ਹੁਣ ਤੂੰ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਵੀ ਇੱਥੇ ਆਉਣ ਤੇ ਜਾਂ ਨਾ ਆਉਣ?
ਨਹੀਂ ਯਾਰ, ਆਓ ਨਾ ਆਓ, ਆਪਾਂ ਨੂੰ ਕੀ।
ਨਹੀਂ, ਤੂੰ ਦੱਸਣਾ ਚਾਹੁੰਦਾ ਆ ਵੀ ਕਿੱਦਾਂ ਕੁਛ?
ਇਹ ਪਹਿਲਾਂ ਦੇਖ ਲੈਣਾ ਨਾ, ਅਗਲੇ ਦੇ ਪੈਸੇ ਹੁੰਦੇ ਆ, ਦੇਖ ਲੈਣ ਕੀ ਖਾਣਾ ਆ। ਹਾਂ। ਹਨਾ, ਖਾਣ ਪੀਣਾ ਵਧੀਆ ਹੋਣਾ ਚਾਹੀਦਾ ਨਾ।
ਦਾਰੂ ਵੀ ਤਾਂ ਥੋੜ੍ਹੀ ਉਹ ਵੀ।
ਹੋ ਗਈ, ਕਹਿੰਦੇ ਗੁੱਡ ਮਾਰਨਿੰਗ। ਤੇ ਬਾਕੀ ਮੈਰਨਾ ਕਦਾਂ ਤੜਾ ਦਈਏ ਭਲਵਾਨ ਜੀ, ਜਾਂ ਨਹੀਂ ਹਜੇ?
ਨਾ ਨਾ, ਹੁਣੇ ਛੇਤੀ।
ਤੜਾ ਦਈਏ ਫੇਰ?
ਹੋਰ ਕੀ, ਭੁੱਖ ਬਹੁਤ ਹੁਣ ਤਾਂ ਲੱਗੀ ਆ।
ਤੇ ਕੀ ਖਾਣਾ ਕੀ ਆ?
ਪਰੌਂਠੇ ਪਰੂਠੇ ਖਾਂਦੇ ਆ ਆਲੂ ਵਾਲੇ।
ਕਿੰਨੇ ਕੁ ਦੇ ਡੂੰਗੇ?
ਤੇ ਜਦੋਂ ਕਿੰਨੇ ਖਾ ਹੋਣੇ ਆ ਤਾਂ।
ਹੈਂ?
ਆ ਤਾਂ ਬਹੁਤ ਖਾ ਹੋ ਜਾਣੇ ਆ।
ਜ਼ਿਆਦੇ ਖਾ ਹੋ ਜਾਣੇ ਅੱਜ।
ਸਵੇਰੇ ਉਹ ਉਤਰਨਾ ਚੜ੍ਹਾਈ।
ਇੱਧਰ ਬੁੱਧੂ ਹੁਣੀ ਸਵੇਰੇ ਚਾਅ ਇੰਨਾ, ਸਵੇਰੇ ਹੀ ਉੱਠੇ ਜੀ 5 ਵਜੇ। ਮਿੱਠੂ ਨੂੰ ਕਹਿੰਦਾ 5 ਵਜੇ ਠਾਲ ਦੀਂ ਤੇ ਨਹਾ ਕੇ ਫੋਟੋਆਂ ਖਿੱਚ ਕੇ ਆਇਆ। ਐ ਰੀਲਾਂ ਲੂਲਾਂ ਉਹ ਬਣਾਈਆਂ ਇਹਨਾਂ ਨੇ ਤੇ ਬਾਕੀ ਫੋਟੋਆਂ ਖਿੱਚੀਆਂ ਬੁੱਧੂ ਨੇ। ਮੈਮਰੀ ਕਾਰਡ ਸਾਰਾ ਹੀ ਮੇਰੇ ਖਿਆਲ ਨਾਲ ਭਰ ਲਿਆ ਜੀ ਅੱਜ। ਜੁੱਤੀ ਖਾ ਕੇ ਜਾਣੀ ਲੱਗਦਾ ਉੱਥੋਂ ਤੋਂ। ਜੁੱਤੀਆਂ ਖਾ ਗਿਆ, ਉਹ ਨਿਆਣੇ ਵੀ ਹੱਸਦੇ ਆ ਉਹਦੇ।
Video, video.
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਰੁਕ ਜਾ, ਰੁਕ ਜਾ। ਚੱਲ ਹੋ ਜਾਵੇ ਹੁਣ, ਚੱਲ ਬੁੱਧੂ। ਲਓ ਜੀ। ਘੁੰਮਣ, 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 ਜਲੰਧਰ ਨੂੰ ਜਾਣਾ ਯਾਰ। ਨਹੀਂ।
ਪਹਿਲਾਂ ਭੰਗੜਾ।
ਪਹਿਲਾਂ ਏਦਾਂ। ਚਾਅ ਇੰਨਾ, ਚਾਅ ਇੰਨਾ, ਚਾਅ ਇੰਨਾ, ਲੈ ਤੀਸਰਾ ਵੀ ਹੋ ਗਿਆ। ਆ ਦੇ। ਆ ਜਾਓ ਤੁਸੀਂ ਵੀ, ਆ ਜਾਓ ਅੰਕਲ ਨਾਲ, ਚਾਫੇ ਹੋ ਜਾਣਾ ਨਾਲ। ਆ ਜਾਓ, ਆ ਜਾਓ, ਆ ਜਾਓ, ਇੱਧਰ ਹੋ ਜਾਣ ਭਲਵਾਨ ਜੀ। ਓਨਾ ਚਿਰ ਹਟਣਾ ਨਹੀਂ।
ਇੱਧਰ ਬਹਿ ਕੇ ਵੀ।
ਓਨਾ ਚਿਰ ਹਟਣਾ ਨਹੀਂ ਜਿੰਨਾ ਚਿਰ ਹੱਥ ਜੂਤ ਨਹੀਂ ਫਿਰਦਾ ਤੁਹਾਡੇ। ਤਰੀਕਾਂ ਵੀ ਇੱਥੇ ਪੈਣ ਸ਼ਿਮਲੇ ਬਾਅਦ ਚੋਂ। ਲਓ ਜੀ, ਕਰੋ ਚੈੱਕ ਵਿਊ ਸ਼ਿਮਲੇ ਦਾ ਜੀ। ਆਹ ਦੇਖਣ ਆਉਂਦੇ ਲੋਕੀ ਇੱਥੇ।
ਨਿੱਕੇ ਨਿੱਕੇ ਦਿਖਦੇ ਘਰ ਵੀ ਇੱਧਰ, ਕਰੋ ਚੈੱਕ ਜੀ। ਹੈਗੀਆਂ ਬਿਲਡਿੰਗਾਂ ਉਦਾਂ ਕਿੰਨੀਆਂ ਕਿੰਨੇ ਮੰਜ਼ਲੀ ਆ, ਦੇਖੋ। 8-8, 9-9 ਮੰਜ਼ਲੀ ਬਿਲਡਿੰਗਾਂ। ਆਹ ਬਣਾਉਂਦੇ ਪਏ ਕੁਛ ਲੱਗਦਾ, ਲਿਫਟ ਲੁਫਟ ਲਾਉਣਗੇ। ਕਰੋ ਜੀ ਚੈੱਕ। ਤੇ ਉੱਥੇ ਰੂਪ ਧਾਰ ਹੋਣਾ, ਹਜੇ ਧਾਰਦੇ ਆ, ਭਾਜੀ ਹੁਣਾਂ ਨੂੰ ਆ ਲੈਣ ਦੋ। ਭਲਵਾਨ ਜੀ, ਕਿੱਦਾਂ ਧਾਰੋਂਗੇ ਅੱਜ ਰੂਪ ਉੱਥੇ? ਕੱਪੜੇ ਪਵਾਈਏ ਤੇਰੇ ਉੱਥੇ ਲਾਲ ਜਿਹੇ ਪਹਾੜੀਆਂ ਵਾਲੇ? ਹੈਂ? ਆ ਜਾਓ, ਚੱਲਦੇ ਆ ਉਧਰ ਨੂੰ। ਕਰੋ ਜੀ ਚੈੱਕ। ਹੈਂ? ਆ ਲੈਣ ਦੇ ਉਹਨਾਂ ਨੂੰ ਵੀ। ਕਮਰਾ ਮਿਲਿਆ ਸਾਨੂੰ ਉਹ ਬੈਕ ਸਾਈਡ ਤੇ ਉਹਦੇ ਚਰਚ ਦੇ। ਕਰੋ ਜੀ ਚੈੱਕ ਮਾਹੌਲ। ਇਹਦੇ ਕ੍ਰਿਕਟ ਖੇਲਣ ਲੱਗੇ ਆ। ਸਕੂਲ ਵਾਲੇ ਆ ਮੇਰੇ ਖਿਆਲ ਨਾਲ ਨਿਆਣੇ ਨੂਣੇ ਸਾਰੇ। ਤੇ ਗਾਹ ਪਾਇਆ ਪਿਆ। ਕਰੋ ਜੀ ਚੈੱਕ ਇੱਧਰ। ਬੁੱਧੂ ਕਿੱਥੇ ਆ ਬੁੱਧੂ? ਉਧਰ ਫੋਟੋਆਂ ਹੀ ਖਿੱਚੀ ਜਾਂਦੇ ਜੀ, ਉਹ ਖੜੇ ਬੁੱਧੂ ਹੁਣੀ। ਇਹ ਉਹ ਦੇਖੋ ਜੀ, ਦੂਰੋਂ ਹੀ ਦੀਂਹਦਾ ਕਹਿੰਦੇ ਬੁੱਧੂ। ਦੁਕਾਨਾਂ ਹਜੇ ਖੁੱਲਣੀਆਂ ਇੱਥੇ, ਆਈਸਕ੍ਰੀਮਾਂ, ਸ਼ੇਕ ਸ਼ੂਕ ਸਾਰਾ ਕੁਝ ਮਿਲਦਾ ਹੁੰਦਾ। ਬਰਗਰ ਤਾਂ ਨਿਕੰਮਾ ਹੀ ਆ ਨਾ ਚੇਤਾ ਭਲਵਾਨ ਜੀ, ਬਰਗਰ ਖਾਧਾ ਸੀ ਸਾਬਤਾ। ਆਹ ਚਰਚ ਵਾ ਜੀ, ਆਹ ਦੇਖਣ ਆਉਂਦੇ ਲੋਕੀ ਇੱਥੇ। ਵਾਹ, ਮਾਲ ਰੋਡ ਸ਼ਿਮਲੇ ਦਾ ਇਹੀ ਮਸ਼ਹੂਰ ਆ। ਆ ਜਾਓ ਭਲਵਾਨ ਜੀ, ਉਧਰ ਨੂੰ ਚੱਲਦੇ ਬੁੱਧੂ ਹੁਣਾਂ ਵੱਲ ਨੂੰ। ਉਹ ਚੈੱਕ ਕਰੋ ਜੀ, ਇਹ ਫੁਕਰਾ ਪੁੱਤ ਨਾ ਜੰਮੀਏ, ਧੀ ਅੰਨ੍ਹੀ ਚੰਗੀ, ਇਹਨਾਂ ਤੇ ਬਣੀ ਆ ਜੀ ਉਹ ਕਹਾਵਤ। ਆਉਂਦੇ ਆ, ਐਕਸ਼ਨ ਨਹੀਂ ਚੈੱਕ ਕੀਤਾ ਤੁਸੀਂ ਕਦੋਂ ਦਾ ਸੀਗਾ। ਕਰੋ ਜੀ ਚੈੱਕ ਇੱਧਰ। ਆਹ ਲਓ ਜੀ, ਮੈਮਰੀ ਕਾਰਡ ਖਰੇ ਭਰ ਕੇ ਹੀ ਹਟਣਾ ਇਹਨਾਂ ਨੇ ਅੱਜ। ਤੇ ਪਹਿਲਵਾਨ ਇੰਨੀਆਂ ਫੋਟੋਆਂ ਕਾਹਤੇ ਖਿੱਚਦਾ ਇਹ?
ਪਤਾ ਨਹੀਂ।
ਹੈਂ?
ਦੋ ਹੀ ਲੱਗੇ ਹੋਏ ਤੇ ਸਵੇਰ ਦੇ।
ਦੋ ਹੀ ਲੱਗੇ?
ਜਾਂਦੇ ਆਏ, ਉਦਾਂ ਹੀ ਲੱਗੇ ਹੋਏ ਇੱਥੇ ਵੀ ਫੋਟੋ ਵੀਡੀਓ।
ਜਦੋਂ ਦੇ ਸਵੇਰ ਦੇ ਲੱਗੇ, ਭਲਵਾਨ ਕਹਿੰਦਾ ਨਾਲ ਲੈ ਆਏ ਇਹਨੂੰ। ਹੁਣ ਮੇਰੇ ਖਿਆਲ ਨਾਲ ਟਾਈਮ ਹੋ ਗਿਆ, 9 ਵੱਜ ਗਏ ਹੁਣ।
ਨਹੀਂ ਆਈ ਫੋਟੋ, ਇੱਕ ਨਹੀਂ ਪਸੰਦ ਮੈਨੂੰ ਆਈ।
ਪਹਿਲਾਂ ਬੁਰਸ਼ ਲਓ ਤਿੰਨੇ ਜਣੇ, ਦਿਨ ਦੌੜ ਆਏ ਸੀ, ਕੋਲਗੇਟ ਆ ਗਈ ਆ, ਜਾ ਕੇ ਕਰਕੇ ਆਓ ਜਾ ਕੇ। ਓਏ, ਮੂੰਹ ਨਾ ਲਾਈਂ ਬੋਤਲ ਨੂੰ, ਸਾਲਾ ਬਿਮਾਰੀ ਲਵਾਊਂਗਾ, ਮੇਰੀ ਬੋਤਲ ਆ ਇਹ।
सारे जहां से अच्छा हिंदुस्तान।
ਹਿੰਦੁਸਤਾਨ ਆ, ਹਿੰਦੂ ਨਹੀਂ। ਲਓ ਜੀ, ਕਰੋ ਚੈੱਕ ਇੱਧਰ।
ਬੁੱਧੂ ਹੁਣੀ ਉਦਾਂ ਇੱਕ ਅੱਧਾ ਸ਼ਬਦ ਖਾ ਜਾਂਦੇ ਹੁੰਦੇ ਜੀ।
ਓਏ, ਚਾਹ ਨਹੀਂ ਇੱਥੋਂ ਮਿਲੂਗੀ?
ਕਿੱਥੋਂ? ਚਾਹ ਕੀ ਕਰਨੀ, ਪਰੌਂਠੇ ਖਿਲਾਉਂਦੇ ਆ ਤੁਹਾਨੂੰ ਸਿੱਧੇ ਹੁਣ।
ਚਾਹ ਇੱਥੇ ਕਰਦਾ ਸੀ ਲਈ ਦਵਾਈ ਬੰਦ ਕਰ ਲਾ।
ਦਵਾਈ ਖਾਣੀ ਜੀ, ਜ਼ੁਕਾਮ ਹੋਇਆ ਬੁੱਧੂ ਹੁਣਾਂ ਨੂੰ। ਚਾਹ ਨਾ ਖਾਣੀ ਸਾਲਿਆ, ਪਾਣੀ ਨਾ ਖਾ।
ਨਾ, ਚਾਹ ਨਹੀਂ ਖਾ ਹੋਣੀ, ਨਲੀ ਵਗੀ ਜਾਂਦੀ ਆ।
ਲਓ ਜੀ, ਬੁੱਧੂ ਹੁਣੀ ਵੀ ਪਹੁੰਚ ਗਏ ਆ। ਅਸੀਂ ਤਾਂ ਦੱਸਿਆ ਨਹੀਂ ਸੀ, ਏਦਾਂ ਕੋਲੋਂ ਦੀ ਲੰਘ ਗਏ ਸੀ। ਆਹ ਦੇਖੋ ਦੋਨੇ ਜਾਣੇ, ਬੁੱਧੂ ਹੁਣਾਂ ਨੂੰ ਆ ਗਈ ਸੀ ਟਾਇਲਟ, ਏਦਾਂ ਲੰਘ ਗਏ ਸੀ ਕੋਲੋਂ ਦੀ। ਫੇਰ ਗਾਂਹ ਜਾ ਕੇ ਕੀ ਸਟੋਰੀਆਂ ਚੈੱਕ ਕਰ ਲਈਆਂ ਜੀ, ਕੀ ਹੋਇਆ ਭਲਵਾਨ ਜੀ?
ਉੱਥੋਂ ਵੀ ਚੇਤਾ ਆਇਆ, ਕਹਿੰਦਾ ਇੱਥੇ ਗਿਆ, ਕਹਿੰਦਾ ਫਿਰ ਦੇਖ ਕੇ ਉਹਨੇ।
ਸਟੋਰੀਆਂ ਚੈੱਕ ਕਰ ਲਈਆਂ ਹਨਾ?
ਦੇਖ ਕੇ ਕਹਿੰਦਾ ਉੱਥੇ ਗਿਆ, ਇੱਥੇ ਗਿਆ ਨਾਲ।
ਨਹੀਂ ਤਾਂ ਆਪਾਂ ਤਾਂ ਭੁੱਖੇ ਹੀ ਮਾਰਨੇ ਸੀ। ਐਵੇਂ ਜ਼ੋਰ ਜ਼ੋਰ ਲਾ ਕੇ ਆ ਗਿਆ ਰਾਤੀ, ਕਹਿੰਦਾ ਭਾਜੀ ਨਿਰਨੇ ਪੇਟ ਹੀ ਸੌਂ ਗਿਆ।
ਬਾਹਲਾ ਜ਼ੋਰ ਲਾਇਆ ਹੋਣਾ ਇਹਨੇ, ਨੁਕਸਾਨ ਕਰਾ ਲੈਣਾ ਸੀ ਆਪਦਾ।
ਕਿਡਨੀ ਬਾਹਰ ਕੱਢ ਲੈਣੀ ਸੀ ਬੁੱਧੂ ਹੁਣਾਂ ਨੇ, ਟਾਇਲਟ ਕਰਨ ਗਏ ਸੀਗੇ ਜੀ। ਤੇ ਬਾਕੀ ਭਾਜੀ ਕੌਫੀ ਦੀ ਤਾਂ ਲੋੜ ਹੀ ਨਹੀਂ ਸੀ ਯਾਰ, ਆਹ ਸੀਗੀ ਤਾਂ ਸੀ ਇੱਕ ਇੱਧਰ।
ਇਹਨਾਂ ਨੂੰ ਤਾਂ ਮੈਂ ਕਿਹਾ ਸੀ ਇੱਕ ਕੌਫੀ ਆ, ਤਿੰਨੇ ਜਾਣੇ ਸਟੋਰੀਆਂ ਪਾ ਕੇ, ਉਦੋਂ ਬਾਅਦ ਆ ਝੱਗ ਝੁੱਗ ਚ ਪਾਣੀ ਫੇਰ ਲਓ ਤਾਂ 1/3 ਕਰ ਦਿਓ ਅੱਜ।
ਗਲਾਸ ਚ ਪੀ ਲਓ। 1/3 ਕਰਨੀ ਭਾਜੀ ਇਹਨਾਂ ਨੂੰ ਯਾਰ, ਆਹ ਇੱਕ ਹੋਰ ਕੱਪ। ਪਰ ਬੁੱਧੂ ਹੁਣ ਕਿਸਮਤ ਮਾੜੀ, ਪਹੁੰਚ ਹੀ ਗਏ, ਅਸੀਂ ਤਾਂ ਭੁੱਖੇ ਮਾਰਨੇ ਸੀਗੇ ਜੀ ਅੱਜ। ਲਓ ਜੀ, ਕਰੋ ਇੱਧਰ ਚੈੱਕ ਭਲਵਾਨ ਜੀ। ਸਤਿ ਸ੍ਰੀ ਅਕਾਲ ਕਰ ਦਿਓ ਪਹਿਲਾਂ ਸਾਰਿਆਂ ਨੂੰ। ਚੈਨਲ ਕਰ ਲਿਓ ਸਬਸਕ੍ਰਾਈਬ ਤੋਂ ਹੈ।
ਚੈਨਲ ਸਬਸਕ੍ਰਾਈਬ ਕਰ ਲਓ ਬਾਈ।
ਕੀ?
Channel
subscribe.
Subscribe ਕਰ ਲਓ ਬਾਈ।
ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਓ।
ਕੀ?
ਸਬਸਕ੍ਰਾਈਬ।
ਸਬਸਕ੍ਰਾਈਬ।
ਨਹੀਂ ਨਿਕਲਣਾ ਤਾਂ।
ਸਬਸਕ੍ਰਾਈਬ।
ਸਬਸਕ੍ਰਾਈਬ।
ਕਰਾਈਬ।
ਕਰਾਈਬ ਕਰ ਲਓ।
ਹਾਂ, ਕੀ ਕਰ ਲਓ?
ਚੈਨਲ ਸਬਸਕ੍ਰਾਈਬ ਕਰਾ ਲਓ।
ਕੀ?
ਯਾਰ ਨਹੀਂ ਨਿਕਲਣਾ।
ਨਹੀਂ, ਦੱਸੀਂ ਮਾੜਾ ਜਿਹਾ ਕੀ?
ਚੈਨਲ ਨੂੰ ਤਾਂ ਸ਼ੱਕਰਪਾਰਾ ਕਰ ਲਓ।
ਕੀ? ਰੁਕ ਜਾ। ਚੈਨਲ ਨੂੰ ਕੀ ਕਰ ਲਓ?
ਸਬਸਕ੍ਰਾਈਬ।
ਸ਼ੱਕਰਪਾਰਾ ਕਰ ਲਓ ਤੂੰ ਵੀ, ਸ਼ੱਕਰਪਾਰਾ। ਨਹੀਂ, ਕਹਿ ਮਾੜਾ ਜਿਹਾ ਤੂੰ ਸਾਰੇ ਨੂੰ ਇੱਕ ਚੰਗੀ ਤਰ੍ਹਾਂ ਕਹਿ।
ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਾਈ।
Subscribe.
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 ਲਓ ਜੀ, ਬਾਕੀ ਟੇਪ ਤਾਂ ਆਈ ਨਹੀਂ, ਚੁੰਨੀ ਬੰਨ੍ਹਣੀ ਪਈ ਇੱਧਰ। ਇਹ ਤਾਂ ਰਾਵਣ ਬਣਾਤਾ ਤੂੰ। ਲਓ ਜੀ, ਟੋਪੀ ਚੈੱਕ ਕਰਿਓ, ਇਹ ਆ ਚੱਕ। ਨਹੀਂ ਰੀਸਾਂ ਬੁੱਧੂ ਤੇਰੀਆਂ। ਇਹ ਇੱਧਰ ਨੂੰ ਦਿਖਾਓ ਮਾੜਾ ਜਿਹਾ, ਕੋਈ ਨਹੀਂ ਬੰਨ੍ਹ ਲੈਣ ਦੇ ਇਹਨੂੰ। ਭਲਵਾਨ ਜੀ, ਤੁਸੀਂ ਵੀ ਤਿਆਰ ਹੋ ਜਾਓ। ਇਹਨੂੰ ਵੀ ਅੰਕਲ ਕਰ ਯਾਰ ਤਿਆਰ, ਇੱਕ ਆਹ ਤੇ ਬੰਦਾ ਪਿੱਛੇ। ਨਹੀਂ, ਫੋਟੋ ਅਸੀਂ ਆਪ ਹੀ ਖਿੱਚ ਲੈਣੀ, ਫੋਟੋ ਨਹੀਂ ਖਿੱਚਣੀ ਅਸੀਂ। ਫੋਟੋ ਆਪ ਹੀ ਖਿੱਚ ਲੈਣੀ।
ਓਏ ਚੱਲ ਪਾ।
ਇਹਨੂੰ ਵੀ ਕਰੋ ਅੰਕਲ ਜੀ, ਇੱਧਰ ਵੀ ਕਰੋ ਭਲਵਾਨ ਨੂੰ। ਇਹਨੂੰ ਕੁੜੀਆਂ ਵਾਲਾ ਭਰੋ, ਕੁੜੀਆਂ ਵਾਲਾ, ਕੁੜੀਆਂ ਵਾਲਾ ਇੱਕ।
ਇਹਨੂੰ ਜਨਾਨੀ ਦੇ ਰੂਪ ਚ ਲੈ ਆਓ।
ਆ ਜਾਓ। ਕੁੜੀਆਂ ਵਾਲਾ, ਕੁੜੀਆਂ ਵਾਲਾ। ਚਲੋ ਚਲੋ, ਇੱਕ ਹੋਰ ਹੋਣਾ ਹਜੇ ਤਿਆਰ। ਕੀ ਕਹਿੰਦਾ, ਕਿੱਦਾਂ ਦਾ ਲੱਗਦਾ? ਲਓ ਜੀ, ਇੱਧਰ ਹੋਣ ਲੱਗਾ ਜੀ ਤਿਆਰ ਭਲਵਾਨ ਜੀ। ਰੰਗ ਹੀ ਬਹੁਤ ਜ਼ਹਿਰੀਲਾ ਵਾ, ਰੂਪ ਨਵਾਂ ਹੀ ਧਾਰ ਹੋਣਾ ਅੱਜ।
ਗੋਲੇ ਦਾ ਬੁੜ੍ਹਾ ਵੀ ਦਿਖਾਲ ਦੇ ਆ ਦੇ। ਨਾਲ ਖੜ ਜਾ ਗੋਲੇ ਦੇ ਪਾਪਾ ਕੇ ਸਾਥ।
ਹੋਰ।
ਲਓ ਜੀ ਭਲਵਾਨ ਜੀ, ਤੁਸੀਂ ਧੇੜ ਦੇਣਾ ਮੇਰੇ ਖਿਆਲ ਨਾਲ। ਆਹ ਚੈੱਕ ਕਰੋ ਇੱਧਰ ਰੂਪ। ਐਨ ਵਧੀਆ ਕਰਨਾ ਇਹਨੂੰ, 250 ਵਾਲਾ ਤਿਆਰ ਕਰਨਾ, 250 ਵਾਲਾ। ਹਜੇ 30-40 ਵਾਲਾ ਹੋਇਆ।
ਹੋ ਜਾਵੇ, ਹੋ ਜਾਵੇ, ਡਾਂਸ ਹੋ ਜਾਵੇ ਐ।
ਲਓ ਜੀ, ਇੱਧਰ ਵੀ ਹੋਣ ਲੱਗਾ ਤਿਆਰ।
ਬੇਗਮ ਤਿਆਰ ਹੋਣ ਲੱਗੀ, ਬੇਗਮ।
ਹਜੇ ਆਹ ਤੇ ਦੂਸਰੀ ਵੀ ਹੋਣੀ ਇੱਧਰ।
ਆ ਵੀ ਕਰ ਰਹਾ।
ਇਹ ਤੇ ਗਰੀਬਾਂ ਦੀ ਬੇਗਮ ਵੀ ਕਰਨੀ ਹਜੇ ਤਿਆਰ। ਇਹ ਵੀ ਨਾਲ ਹੋਊਗੀ, ਰੁਕ ਜਾ। ਚਲੋ, ਚਲੋ, ਚਲੋ ਅੰਕਲ ਜੀ, ਚਲੋ, ਰਵੇ ਨਾ ਕੁਛ।
ਉਹ ਮਗਰ ਹੱਸੀ ਜਾਂਦੇ ਆ। ਇਹਦਾ ਕੱਪੜੇ ਸਾਰੇ ਨਹੀਂ, ਸਾਰੇ ਹੀ ਪਵਾ ਦੇਣੇ ਇਹ ਜਨਾਨੀਆਂ ਵਾਲੇ।
ਹਜੇ ਹੈ ਅੱਧੇ ਆ ਇੱਧਰ।
ਕੱਪੜੇ
ਚਲੋ ਓਏ ਭਲਵਾਨ ਜੀ, ਸਲਵਾਰ ਸਲਵੂਰ ਵੀ ਪਾਉਣੀ ਜਾਂ ਏਦਾਂ ਹੀ ਆ?
ਨਹੀਂ, ਨਹੀਂ, ਸਲਵਾਰ ਪਵਾਈ, ਇਹਦੇ ਜੀਨ ਦਿਸਣੀ ਯਾਰ।
ਆ ਲਓ ਜੀ, ਇਹ ਆ ਟੋਪੀ ਨਹੀਂ ਆਉਂਦੀ, ਉਹਦਾ ਟੋਪੀ ਨਹੀਂ ਆਉਂਦੀ ਪੂਰੀ। ਇਹ ਝੁਮਕੇ ਪਾ ਇੱਧਰ। ਹਾਂ, ਚੱਕ, ਨਹੀਂ ਨਖਰਾ ਤੇਰਾ ਭਲਵਾਨ। ਆ ਕੀ?
ਯਾਰ ਹੈਗੀ ਆ।
ਨਹੀਂ, ਨਹੀਂ, ਇਹ ਆ ਚੱਕ। ਭਲਵਾਨ ਹੁਣੀ ਨਹੀਂ ਮੰਨਦੇ। ਭਲਵਾਨ ਜੀ।
ਹੈਗਾ ਤਾਂ ਬਾਦਸ਼ਾਹ ਆ, ਪਰ ਤੂੰ ਬੇਗਮ ਬਣਾਈ ਜਾਂਦਾ।
ਇਹ ਉਹ ਚੱਕ, ਉਹ ਸਿਰ ਤੇ ਕੀ ਪਾਤਾ ਭਲਵਾਨ, ਨਹੀਂ ਰੀਸਾਂ ਤੇਰੀਆਂ। ਆ ਜਾਓ, ਇਹਨੂੰ ਵੀ ਕਰੋ ਮਾੜਾ ਜਿਹਾ, ਇਹਨੂੰ ਵੀ ਕਰੋ ਇੱਧਰ ਅੰਕਲ, ਇਹਨੂੰ ਵੀ ਕਰ। ਅੰਕਲ, ਇੱਧਰ ਵੀ, ਇੱਧਰ ਵੀ ਅੰਕਲ, ਇੱਧਰ ਵੀ ਕਰ ਮਾੜਾ ਜਿਹਾ ਤਿਆਰ। ਇਹ ਵੀ ਬੁੜ੍ਹੀਆਂ ਵਾਲਾ।
ਲਿਪਸਟਿਕ ਮਾੜਾ ਜਿਹਾ ਮੂੰਹ ਮਾਂ ਤੇ ਤਾਂ ਲਵਾ ਕੁਛ। ਨਹੀਂ, ਏਦਾਂ ਨਹੀਂ ਯਾਰ ਤਿਆਰੀ ਹੋਈ। ਉਸਤਾਦ, ਹੋਰ ਹੈ ਨਹੀਂ ਕੁਛ ਤਿਆਰ ਕਰਨ ਨੂੰ?
ਚੱਲ ਇਹਨੂੰ ਵੀ ਕਰੋ। ਕਿੱਦਾਂ ਬਾਜੀ, ਕੀ ਕਹਿੰਦੇ?
ਆਹ ਤਾਂ ਮੈਂ ਕਿਹਾ ਏਦਾਂ ਲੱਗਦਾ ਝੋਲੇ 'ਚ ਪੰਪ ਪਾਇਆ ਹੁੰਦਾ।
ਓ ਯਾਰ, ਆਹ ਨਹੀਂ, ਨਹੀਂ, ਉਹ ਆਹ ਨਹੀਂ, ਬੰਦਿਆਂ ਵਾਲਾ ਥੋੜਾ ਪਾਉਣਾ, ਜਨਾਨੀਆਂ ਵਾਲਾ ਪਾਉਣਾ। ਨਹੀਂ, ਲਾਹ ਓਏ, ਲਾਹ, ਲਾਹ, ਨਹੀਂ, ਲਾਹ, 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 ਇਹ ਨਹੀਂ ਪਾਉਣਾ। ਇਹ ਥੋੜਾ ਜਨਾਨੀਆਂ ਵਾਲਾ। ਕਹਿੰਦਾ, ਇੱਧਰ ਨੂੰ ਕਰ ਤਾਂ ਦਿਖਾ ਤਾ ਪੁੱਤ ਮਾੜਾ ਜਿਹਾ।
ਆ ਦੇ ਓਏ, ਆ ਦੇ, ਕੰਜਰੀਏ ਕਿੱਥੇ ਗਈ ਸੀ?
ਕਿੱਦਾਂ? ਕਿੱਦਾਂ? ਚੱਲ, ਚੱਲ। ਹਜੇ ਘੜਾ ਵੀ ਚੱਕਣਾ ਅਨਾਰਕਲੀ ਨੇ।
ਇਹ ਪਾਣੀ ਨਹੀਂ ਲਿਆਈ।
ਕਿੱਥੋਂ ਨਹੀਂ ਲੈ ਕੇ ਆਈ ਪਾਣੀ ਮੈਂ? ਕਿੱਥੋਂ ਨਹੀਂ?
ਲਓ ਜੀ, ਇੱਧਰ ਵੀ ਹੋਣ ਲੱਗਾ ਤਿਆਰ।
ਏਦਾਂ ਜ਼ੁਲਮ ਨਾ ਕਰ ਓਏ, ਏਦਾਂ ਦੀ ਜਨਾਨੀ ਲੱਭਣੀ ਨਹੀਂ ਤੈਨੂੰ ਮੁੜ ਕੇ।
ਕਿੱਦਾਂ?
ਮੈਂ ਕਿਹਾ ਏਦਾਂ ਜ਼ੁਲਮ ਨਾ ਕਰ, ਏਦਾਂ ਦੀ ਜਨਾਨੀ ਲੱਭਣੀ ਨਹੀਂ ਮੁੜ ਕੇ।
ਉਹਨੂੰ ਸੈੱਟ ਕਰ ਮਾੜਾ ਜਿਹਾ ਸੈੱਟ। ਉਹ ਇਹ ਤਾਂ ਮੋਹਰ ਨੂੰ ਸੈੱਟ ਲਿਆ ਸਾਲਿਆ ਤੂੰ। ਉਹਨੂੰ ਥੋੜਾ ਜਿਹਾ ਮੋਹਰ ਨੂੰ ਕਰ, ਮੋਹਰ ਨੂੰ। ਘੋੜੇ ਨੂੰ ਤਾਂ ਛੱਡ, ਇੱਧਰ ਨੂੰ ਕੋਈ ਨਹੀਂ। ਆ ਜਾਓ ਇੱਧਰ ਨੂੰ ਖੜੋ। ਥੰਬਨੇਲ ਤੁਹਾਡਾ ਹੀ ਹੋਣਾ ਐਨ ਤਿਆਰ।
ਇਹਨੂੰ ਵੀ ਬਣਾ ਅੰਕਲ, ਚੰਗੀ ਤਰ੍ਹਾਂ ਜਨਾਨੀ ਬਣਾ, ਇਹਦੇ ਕਾਂਟੇ ਕੂੰਟੇ ਪਾ ਕੇ। ਐਨਕਾਂ ਲਾਹ ਦਈਏ ਇਹਦੀਆਂ, ਐਨਕਾਂ ਲਾਹ ਦੇ। ਫਿਰ ਤੈਨੂੰ ਕੀ ਦੇਖ ਕੇ ਕਰਨਾ? ਲਓ ਜੀ।
ਨਹੀਂ, ਇਸ ਤੋਂ ਬਾਅਦ ਮਾੜਾ ਮੋਟਾ ਡਾਂਸ।
ਲਓ ਜੀ, ਬੇਗਮਾਂ ਹੋ ਗਈਆਂ ਤਿਆਰ।
ਚਲ, ਇੱਕ ਏਦਾਂ ਖਿੱਚ ਦੇ।
ਏਦਾਂ ਏਦਾਂ ਖਿੱਚ ਲਾਂ ਤੁਸੀਂ ਇੱਕ। ਮਾੜਾ ਜਿਹਾ ਗੇੜੀ ਕੱਢ ਕੇ ਆਓ ਏਦਾਂ ਈ ਇੱਧਰ ਨੂੰ। ਆ ਜਾਓ, ਪਹਿਲਾਂ ਗੇੜੀ ਤਾਂ ਕੱਢ ਕੇ ਆਓ ਇੱਕ। ਆ ਜਾਓ ਓਏ, ਇੱਧਰ ਆ, ਲੈ ਕੇ ਆ।
ਇੱਕ ਬੇਗਮ ਦੇ ਬੱਚਾ ਹੋਣ ਵਾਲਾ, ਦੂਜੀ ਫੰਡ ਰਿਹਾ।
ਆ ਜਾਓ, ਮਾੜਾ ਜਿਹਾ ਗੇੜੀ ਕੱਢ ਕੇ ਆਓ ਇੱਧਰ ਨੂੰ। ਆ ਜਾਓ, ਇੱਧਰ ਨੂੰ ਗੇੜੀ ਕੱਢ ਕੇ ਆਓ, ਆ ਜਾਓ। ਭਲਵਾਨ ਜੀ ਤੁਰੋ। ਆਓ, ਇਹਨੂੰ ਰੱਖੋ, ਇਹਨੂੰ ਐਨ ਏਦਾਂ ਐਨ ਮੋਢੇ ਤੇ ਟਿਕਾ ਕੇ, ਜਿੱਦਾਂ ਫੋਟੋ ਤੇ ਰੱਖਿਆ, ਹਾਂ ਏਦਾਂ। ਆ ਜਾਓ, ਮਾੜਾ ਜਿਹਾ ਗੇੜੀ ਕੱਢ ਕੇ ਆਓ ਇੱਧਰ, ਪਤਾ ਲੱਗ ਜਾਵੇ ਸ਼ਿਮਲੇ ਆਏ ਆ। ਆ ਜਾਓ ਇੱਧਰ ਨੂੰ, ਗੇੜੀ ਕੱਢਿਓ, ਬਾਹਰ ਨੂੰ ਗੇੜੀ ਕੱਢਿਓ, ਗੇੜੀ ਕੱਢਿਓ, ਗੇੜੀ ਕੱਢਿਓ ਇੱਧਰ। ਆ ਜਾਓ, ਆ ਜਾਓ, ਆ ਜਾਓ। ਨਹੀਂ ਓਏ, ਆ ਜਾਓ ਓਦਾਂ ਗੇੜੀ, ਆ ਜਾਓ, ਗੇੜੀ ਤਾਂ ਕੱਢਿਓ ਮਾੜਾ ਜਿਹਾ। ਇੱਧਰ ਜਨਤਾ ਸਾਰੀ ਦੇਖਣ ਲਾਈ ਆ।
ਹਾਏ ਹਾਏ ਓਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੁਣ ਇੱਕ ਨੱਚਦਿਆਂ ਦੀ ਰੀਲ ਬਣਾਉਣੀ ਤੁਹਾਡੀ। ਆ ਜਾਓ, ਰੁਕ ਜਾਓ 2 ਮਿੰਟ, 2 ਮਿੰਟ, ਉਹ ਕੱਲੇ ਕੈਮਰੇ 'ਚ ਬਣਾਉਣੀ ਆ, ਫੇਰ ਆਪਾਂ ਰੀਲ ਪਾਉਂਦੇ।
ਓਏ ਏਦਾਂ।
ਨਹੀਂ, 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 ਚੱਲ ਚੱਲ, ਰੁਕ ਜਾ। ਚਲੋ।
ਉਹ ਕਿੱਦਾਂ ਸੀ ਯਾਰ?
ਚੱਲ ਚੱਲ ਬੁੱਧੂ।
ਚਲੋ, ਕਿੱਦਾਂ ਸੀ? ਝੂਮਰੋ, ਝੂਮਰੋ, ਝੂਮਰੋ।
ਨਹੀਂ, ਏਦਾਂ ਏਦਾਂ ਘੁਮਾ ਇਹਦਾ ਹੱਥ ਫੜ ਕੇ।
ਦੋਨੇ, ਦੋਨੇ ਘੁਮਾ, ਦੋਨੇ, ਦੋਨੇ, ਦੋਨੇ।
ਛੋਟੀ ਬੇਗਮ ਨੂੰ।
ਦੋਨੇ, ਦੋਨੇ, ਦੋਨੇ ਈ।
ਆ ਵੱਡੀ ਨੂੰ ਨਾ ਚੱਕਰ ਦਵਾਈ ਅੰਦਰ ਨਿਆਣਾ।
ਆ ਜਾਓ। ਨਹੀਂ, ਓਦਾਂ ਹੁਣ ਡਾਂਸ ਕਰਕੇ ਮਾੜਾ ਜਿਹਾ ਬਣਾ ਦਈਏ ਇੱਕ ਬੁੱਧੂ। ਇੱਧਰ ਆਓ, ਇੱਧਰ ਸਹੀ ਹੋਣੀ ਇੱਧਰ। ਏਦਾਂ ਆ ਚੈੱਕ ਕਰੋ ਜੀ।
ਭਲਵਾਨ ਤੂੰ ਮੂਹਰੇ ਆ ਜਾ। ਆ ਮੇਰੀ ਬੇਗਮ।
ਆ ਜਾ ਇੱਧਰ ਨੂੰ, ਸਹੀ ਨਹੀਂ ਆਈ ਫੋਟੋ, ਨਹੀਂ ਸਹੀ ਆਈ। ਜਾਵੇ, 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 ਚੱਲ, ਚੱਲ, ਚੱਲ। ਚੱਲ, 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 ਚੱਲ।
ਉਹ ਚੱਕ ਝੁਮਕਾ ਓਏ।
ਝੁਮਕਾ ਚੱਕ ਉਹਦਾ। ਆ ਜਾਓ ਪਹਿਲਾਂ ਇੱਧਰ ਨੂੰ ਆ ਜਾਓ ਮਾੜਾ ਜਿਹਾ, 2 ਮਿੰਟ ਖੜੋ ਤਾਂ ਸਹੀ ਇੱਧਰ ਨੂੰ ਆ ਕੇ, ਇੱਧਰ ਨੂੰ ਆ ਕੇ।
ਬੇਗਮਾਂ ਤੇਰੀਆਂ ਦੇ ਬੁੱਲ੍ਹ ਬੜੇ ਕਾਲੇ ਆ, ਕੂਲਿਪ ਲਾਉਂਦੀਆਂ।
ਚੱਲ, ਚੱਲ ਉੱਧਰ ਨੂੰ ਚੱਲ। ਆ ਇਹਨੂੰ ਫੜਾ ਤਾਂ ਸਹੀ, ਆ ਜਾਓ। ਆ ਜਾਓ ਮਾੜਾ ਜਿਹਾ, ਇੱਕ ਓਦਾਂ ਨੱਚਦਿਆਂ ਦੀ ਬਣਾ ਲਈਏ ਏਦਾਂ। ਇੱਧਰ ਨੂੰ ਯਾਰ, ਇੱਧਰ ਨੂੰ ਕਰੋ, ਇੱਧਰ ਨੂੰ ਮੂੰਹ ਮੇਰੇ ਵੱਲ ਨੂੰ। ਏਦਾਂ ਈ ਨੱਚੋ ਭਲਵਾਨ ਜੀ ਏਦਾਂ। ਥੋੜਾ ਜਿਹਾ ਪਿੱਛੇ ਹੋਵੋ ਬੁੱਧੂ, ਥੋੜਾ ਜਿਹਾ ਪਿੱਛੇ ਹੋ ਬੁੱਧੂ। ਆ ਜਾ ਓਏ, ਤੂੰ ਇੱਧਰਲੀ ਸਾਈਡ ਤੇ ਆ। ਏਦਾਂ ਈ ਨੱਚੋ ਮਾੜਾ ਜਿਹਾ, ਰੀਲ ਪਾਉਣੀ ਆ ਆਪਾਂ। ਚਲੋ।
ਚਲੋ ਚਲੋ ਨੱਚੋ।
ਮਦਾਰੀ ਆਏ ਆ ਜੀ, ਮਦਾਰੀ। ਲੋਕ ਇੱਧਰ ਦੇਖੀ ਜਾਂਦੇ ਆ।
ਕਿੱਦਾਂ? ਮਦਾਰੀ ਆਏ ਆ ਇੱਧਰ, ਜਨਤਾ ਸਾਰੀ ਦੇਖਣ।
ਨਹੀਂ, ਨੱਚ ਕੇ, ਨੱਚ ਕੇ, ਨੱਚ ਕੇ, ਇੱਕ ਨੱਚ ਕੇ।
ਇਹਦੇ ਤਾਂ ਕੁਛ ਬਾਹਲਾ ਕੀੜਾ ਜਨਾਨੀਆਂ ਵਾਲਾ ਮੈਨੂੰ ਲੱਗਦਾ।
ਕਿੱਦਾਂ?
ਨਹੀਂ, ਬਹੁਤ ਕਰਦਾ ਹੈ।
ਚਲਿੱਤਰ ਕਰਦਾ ਇਹ।
ਲੱਛਣੇ ਤੇਰੇ ਚ ਜਨਾਨੀਆਂ ਵਾਲੇ ਆ।
ਲਓ ਜੀ, ਬਣਾਤੀਆਂ ਰਾਣੀਆਂ ਤੇ ਨਾਲ ਕਹਿੰਦੇ ਇੱਧਰ ਬੇਗਮ ਕੀ ਸੀ, ਇਹਦਾ ਕੀ ਸੀਗਾ ਭਾਜੀ?
ਬੇਗਮ।
ਬੇਗਮ ਤੇ ਇਹ ਕੀ ਸੀਗਾ? ਬਾਦਸ਼ਾਹ। ਬੇਗਮ ਤਾਂ ਸੂਣ ਵਾਲੀ ਸੀਗੀ, ਨਾਲ ਬਾਦਸ਼ਾਹ ਵੀ ਸੂਣ ਵਾਲਾ।
ਇੱਕ ਫੰਡਰ ਆ ਬੇਗਮ।
ਇੱਕ ਫੰਡਰ ਆ।
ਹੈ ਓਏ, ਆਹ ਵੱਡੀ ਬੇਗਮ ਤੋਂ ਪਹਿਲਾਂ ਤਾਂ ਬਾਦਸ਼ਾਹ ਸੂ ਪੈਣਾ ਮੈਨੂੰ ਲੱਗਦਾ।
ਬੇਗਮ ਤੋਂ ਪਹਿਲਾਂ ਬਾਦਸ਼ਾਹ ਸੂ ਪੈਣਾ ਜੀ, ਇੱਧਰ ਦੇਖਿਓ। ਲਓ ਜੀ, ਆ ਜਾਓ, ਵਲੌਗ ਚੈੱਕ ਕਰਿਓ। ਇਕੱਠਾ ਹੀ ਪਾ ਦੇਣਾ ਆਪਾਂ 25-30 ਮਿੰਟ ਦਾ ਜਿੰਨਾ ਵੀ ਹੋਇਆ ਸ਼ਿਮਲੇ ਦਾ ਜੀ।
सब्सक्राइब करना। जब हम
ਕਰੋ ਚੈੱਕ ਸ਼ਿਮਲੇ ਦਾ ਵਿਊ।
ब्लॉग पड़ता है, उस चैनल का नाम पवार है।
ਕਰੋ ਜੀ ਇੱਧਰ, ਇੱਧਰ ਕਰ ਲਿਓ ਚੈੱਕ ਜੀ ਵਿਊ।
ਨੰਬਰ ਮੇਰਾ ਆ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਹੀ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।